ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਲੋਹੀਆਂ ਇਲਾਕੇ ਦੇ ਮੰਡ ਖੇਤਰ ਵਿੱਚ ਪਿੰਡ ਗੱਟਾ ਮੰਡੀ ਦੇ ਨੇੜੇ ਖੜ੍ਹੇ ਹਾਂ। ਸਾਡੇ ਵੱਲੋਂ ਇੱਕ ਸੇਵਾ ਕੀਤੀ ਗਈ ਸੀ 2023 ਦੇ ਹੜ੍ਹਾਂ ਵਿੱਚ। ਪਾਣੀ ਜਿਹੜਾ ਖੇਤਾਂ ਵਿੱਚ ਬਹੁਤ ਭਰ ਗਿਆ ਸੀਗਾ, ਬੰਨ੍ਹ ਟੁੱਟ ਗਏ ਸੀਗੇ ਤੇ ਅਸੀਂ ਮੜਾਲਾ ਛੰਨਾ ਦੇ ਲਾਗੇ ਇੱਕ ਪੰਪ ਲਿਆ ਕੇ ਲਾਇਆ ਸੀਗਾ, ਵੱਡਾ ਪੱਖਾ, ਤੇ ਉਹਦੇ ਨਾਲ ਖੇਤਾਂ ਵਿੱਚੋਂ ਪਾਣੀ ਚੱਕ ਕੇ ਦੁਬਾਰਾ ਦਰਿਆ ਵਿੱਚ ਸੁੱਟਿਆ ਸੀਗਾ। ਉਸ ਤੋਂ ਬਾਅਦ ਪੰਪ ਸਾਡੇ ਕੋਲ ਵਾਧੂ ਪਿਆ ਸੀ, ਪਰ ਪਤਾ ਨਹੀਂ ਕੀ ਕਰਮਾਂ 'ਚ ਲਿਖਿਆ ਸੀਗਾ ਕਿ ਇਹ ਇਲਾਕਾ ਦੁਬਾਰਾ ਮੁਸੀਬਤ 'ਚ ਪੈ ਗਿਆ। ਇਸ ਵਾਰੀ ਇੱਧਰ ਬੰਨ੍ਹ ਤਾਂ ਨਹੀਂ ਟੁੱਟਿਆ, ਪਰ ਫਿਰ ਵੀ ਦਰਿਆ ਦਾ ਪਾਣੀ ਜਿਹੜਾ ਆ ਉਹ ਨਾ ਸੀਮ ਦੇ ਨਾਲ ਦੁਬਾਰਾ ਖੇਤਾਂ ਵਿੱਚ ਆ ਰਿਹਾ। ਖੇਤ ਐਨ ਡੁੱਬੇ ਪਏ, ਫਸਲਾਂ ਡੁੱਬੀਆਂ ਪਈਆਂ ਤੇ ਅਸੀਂ ਦੁਬਾਰਾ ਉਹ ਪੰਪ ਇਸ ਇਲਾਕੇ 'ਚ ਚਲਾ ਰਹੇ ਹਾਂ। ਇਹ ਲੱਖੋਕੀਆਂ ਛੰਨਾ ਪਿੰਡ ਦੇ ਵੀਰ ਸਾਡੇ ਕੋਲ ਪਹੁੰਚੇ ਸੀਗੇ ਤੇ ਇਹਨਾਂ ਨੇ ਸਾਨੂੰ ਉਹ ਦੁਬਾਰਾ ਪੰਪ ਚਲਾਉਣ ਦੀ ਬੇਨਤੀ ਕੀਤੀ, ਸੋ ਅਸੀਂ ਅੱਜ ਪੰਪ ਇੱਥੇ ਚਲਾ ਰਹੇ ਹਾਂ ਗੱਟਾ ਮੁੰਡੀ ਕਾਸੂ ਏਰੀਆ ਤੇ ਪਿੰਡ ਲੱਖੋਕੀਆਂ ਛੰਨਾ ਦੇ ਲਾਗੇ ਇਹ ਸੰਸਥਾ ਵੱਲੋਂ ਪੰਪ ਚਲਾਇਆ ਜਾ ਰਿਹਾ ਤੇ ਪਾਣੀ ਦੁਬਾਰਾ ਖੇਤਾਂ ਵਿੱਚੋਂ ਚੱਕ ਕੇ ਤੇ ਦਰਿਆ 'ਚ ਸੁੱਟਿਆ ਜਾ ਰਿਹਾ ਤਾਂ ਕਿ ਇਹਨਾਂ ਦੇ ਖੇਤ ਜਲਦੀ ਤੋਂ ਜਲਦੀ ਪਾਣੀ ਤੋਂ ਖਾਲੀ ਹੋ ਜਾਣ ਤੇ ਦੁਬਾਰਾ ਆਪਦੀਆਂ ਫਸਲਾਂ ਬੀਜ ਕੇ, ਦੁਬਾਰਾ ਫਸਲਾਂ ਉਗਾ ਕੇ ਆਪਦੇ ਪਰਿਵਾਰਾਂ ਦਾ ਗੁਜ਼ਾਰਾ ਕਰਨ। ਇਹ ਵੀਰ ਹੁਣੀ ਇਸ ਇਲਾਕੇ ਦੇ, ਇਹਨਾਂ ਪਿੰਡਾਂ ਦੇ ਵਸਨੀਕ। ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਕਰਦੇ ਹਾਂ ਜੀ ਆਪਣੇ ਨਾਲ, ਦੇਖੋ ਜੀ, ਇੱਧਰ ਤੇ ਹੜ੍ਹ ਆ ਹੀ ਗਿਆ, ਇੱਧਰ ਸੇਮ ਨਾਲ ਘੱਟੋ ਘੱਟ 50 ਏਕੜ ਜ਼ਮੀਨ ਜਿਹੜੀ ਸੀ ਉਹ ਸੇਮ ਨਾਲ ਭਰ ਚੁੱਕੀ ਸੀ। ਇਹ ਸੰਸਥਾ ਵਾਲੇ ਵੀਰ ਸਾਡੇ, ਇਹਨਾਂ ਨੇ ਅੱਜ 10-12 ਦਿਨ ਹੋ ਗਏ ਆ ਜੀ ਪੰਪ ਲਾ ਕੇ ਇੱਧਰੋਂ ਪਾਣੀ ਚੱਕ ਕੇ ਵੱਡੇ ਪੰਪ ਆ ਤੇ ਦਰਿਆ ਵਾਲੇ ਪਾਸੇ ਪਾਣੀ ਸੱਟ ਰਹੇ ਆ। ਇਹ ਜਿਹੜੇ ਜ਼ਿਮੀਂਦਾਰ ਇਹਨਾਂ ਆਸ ਲਾ ਕੇ ਬਹਿ ਗਏ ਸੀ। ਇੱਧਰ ਵੀ ਕਹਿੰਦੇ ਵੀ ਆ ਸੇਮ ਨਾਲ ਸਾਡੀ ਪੈਲੀ ਡੁੱਬ ਗਈ ਆ, ਵੀ ਸਾਨੂੰ ਆਸ ਰਹਿ ਹੀ ਨਹੀਂ ਗਈ। ਤੇ ਇਹਨਾਂ ਦੀ ਇੱਕ ਮਦਦ ਦੇ ਕਰਕੇ, ਇੱਕ ਇਹਨਾਂ ਦੇ ਉਦਮ ਦੇ ਕਰਕੇ ਵੀ ਹੁਣ ਜ਼ਿਮੀਂਦਾਰਾਂ ਦੇ ਜਿਹੜੇ ਆ ਨਾ ਚਿਹਰੇ ਖੁਸ਼ ਆ ਕਿ ਹਾਂ ਵੀ ਸਾਡੀ ਫਸਲ ਅਸੀਂ ਵੱਢ ਸਕਾਂਗੇ। ਪਰ ਵੱਢ ਕਿੱਦਾਂ ਸਕਾਂਗੇ? ਸਾਡੇ ਨਹੀਂ ਵੱਸਦੀ ਜ਼ਿਮੀਂਦਾਰ ਏਡੇ ਏਡੇ ਵੱਡੇ ਪੰਪ ਲਾਉਣੇ। ਇਹ ਇੱਕ ਸੰਸਥਾ ਆ ਕਿ ਜਿਹੜਾ ਸਾਡਾ 23 ਚ ਵੀ ਇਹਨਾਂ ਨੇ ਸਾਥ ਦਿੱਤਾ, ਫਿਰ ਹੁਣ 25 ਚ ਵੀ ਅੱਜ 10-12 ਰੋਜ਼ ਹੋ ਗਿਆ। ਘਰੋਂ ਕੰਮ ਛੱਡਣਾ ਨਾ ਬੰਦੇ ਵਾਸਤੇ ਬਹੁਤ ਮੁਸ਼ਕਲ ਦੀ ਗੱਲ ਆ। ਅਸੀਂ ਇਹਨਾਂ ਵੀਰਾਂ ਦਾ, ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਇੰਨਾ ਵੱਡਾ ਉਪਰਾਲਾ ਕਰ ਰਹੇ ਆ ਤੇ ਹਰ ਤਰ੍ਹਾਂ ਕਰ ਰਹੇ। ਇਹ ਨਹੀਂ ਇਕੱਲਾ ਪੰਪ ਲਾ ਲਾ ਕੇ, ਹਰ ਤਰ੍ਹਾਂ ਪੱਠੇ ਦੇ ਥਾਂ ਪੱਠਾ, ਗਰੀਬਾਂ ਦੀ ਸਾਰਿਆਂ ਦੀ ਇਹ ਸਾਰ ਲੈ ਰਹੇ ਆ, ਛੋਟੇ ਜ਼ਿਮੀਂਦਾਰ ਦੀ ਵੀ ਪੂਰਾ। ਇਹ ਆਪਾਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ।